ਬਠਿੰਡਾ ਦੇ ਪਿੰਡ ਵਿਰਕਲਾ ਵਿੱਚ ਸੋਮਵਾਰ ਨੂੰ ਰੂ ਕੰਬਾਉ ਕਤਨਾ ਸਮਨੇ ਆਈ ਹੈ ਜਿੱਥੇ ਪਿੰਡ ਵਿੱਚ ਹੀ ਲੰਮੈਜ ਕਰਵਾਉਣ ਵਾਲੀ ਇੱਕ ਕੁੜੀ ਅਤੇ ਉਸ ਦੀ ਛੋਟੀ ਧੀ ਦਾ ਉਸਦੇ ਆਪਣੇ ਹੀ ਪਿਤਾ ਤੇ ਭਰਾ ਵੱਲੋਂ ਕਹੀਂ ਮਾਰਗ ਕਤਲ ਕਰ ਦਿੱਤਾ ਗਿਆ ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਕੁੜੀ ਨੇ ਕਰੀਬ 3-4 ਸਾਲ ਪਹਿਲਾਂ ਹੀ ਪਿੰਡ ਵਿਰਕਲਾ ਦੇ ਇੱਕ ਨੌਜਵਾਨ ਨਾਲ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਪਰਿਵਾਰ ਵੱਲੋਂ ਇਸ ਵਿਆਹ ਦਾ ਵਿਰੋਧ ਕੀਤਾ ਗਿਆ ਸੀ ਤੇ ਲੰਬੇ ਸਮੇਂ ਤੋਂ ਘਰੇਲੂ ਕਲੇਸ਼ ਚੱਲ ਰਿਹਾ ਸੀ ਹਾਦਸੇ ਦੇ ਦਿਨ ਕੁੜੀ ਆਪਣੀ ਮਾਸੂਮ ਧੀ ਨਾਲ ਦਵਾਈ ਲੈਣ ਲਈ ਨਿਕਲੀ ਸੀ ਬਾਈ ਮੇਰਾ ਨਾਮ ਰਵੀ ਹੈ ਵਰਕ ਤੋਂ ਪੈਂਡਾ ਮੇਰਾ ਅੱਛਾ ਕੈਪੀਟਲ ਚ ਕੈਸ਼ ਵਾਂ ਚਲਾਉਣਾ ਮੈਂ ਅੱਛਾ ਜੀ ਮੈਂ ਤੜਕੇ ਕੰਮ ਤੇ ਆ ਕੁੜੀ ਨੂੰ ਜਖਾਮ ਸੀ ਗੋਸ਼ੀ ਦੇ ਦਵਾਈ ਲੈਣ ਗਏ ਆ ਅੱਛਾ ਜੀ ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ ਡੈਡੀ ਵੇਨ ਨੂੰ ਛੜਾ ਤੇ ਇਹ ਅੰਦਰ ਸੀਗੇ ਅੱਛਾ ਤੇ ਯਾਰ ਬਾਈ ਮੈਂ ਕਿਨੇ ਮਾਰਿਆ ਕਿ ਨਹੀਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਮਾਰਿਆ ਕਿਉਂ ਪਤਾ ਨਹੀਂ ਕੋਈ ਕਹਦੇ ਕੋਈ ਚੰਗਾ ਨਹੀਂ ਆਖਿਆ ਕੋਈ ਮਾੜਾ ਨਹੀਂ ਆਖਿਆ ਜੀ ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ ਅੱਛਾ ਮੈਂ ਤੜਕੇ ਨਿਕਲਣਾ ਹਾਂ ਅੱਥੇ ਨੇ 7 ਵਜੇ ਕੰਮ ਤੇ ਕੀਦਾ ਕੀ ਕੀਤਾ ਕਿਹਦਾ ਕਤਲ ਕੀਤਾਗਾ ਮੇਰੇ ਘਰ ਵਾਲੀ ਜਸ਼ਮਨਦੀਪ ਕੌਰ ਮੇਰੀ ਗੁੜੀ ਹੈ ਕਮਨੂਰ ਸ਼ਰਮਾ ਜੀ ਤੇ ਮੇਰੇ ਡੈਡੀ ਨੂੰ ਕਈ ਮਿਲ ਕੇ ਪਏ ਸੀ ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ ਉਹਨਾਂ ਨੇ ਛੜਾਤਾ ਜੀ ਅੱਛਾ ਤੁਹਾਡੀ ਲਾਡ ਮੈਰਿਜ ਸੀਗੀ ਹਾਂਜੀ ਬਾਈ ਲਾਡ ਮੈਰਿਜ ਪੰਜ ਸਾਲ ਹੋ ਗਏ ਸੀਗੇ ਜੀ ਚਾਰ ਸਾਲ ਹੀ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ ਲੜਕੀ ਦੇ ਪਿਤਾ ਜੀ ਤੇ ਨਾਲ ਕੌਣ ਸੀਗਾ ਉਹਨਾਂ ਦਾ ਮੁੰਡਾ ਭਰਮਪਾਲ ਜੀ ਕੀ ਮੰਗ ਕਰਦੇ ਹੋ ਹੁਣ ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ ਮੇਰੀ ਕੋਈ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ ਮੈਨੂੰ ਇਹ ਜਾਉਂਦੇ ਕਰ ਦੇਣ ਮੈਨੂੰ ਕੁਝ ਨਹੀਂ ਚਾਹੀਦਾ ਮੈਂ ਬਾਹਰ ਜਾਣਾ ਸੀ ਮੈਂ ਸਾਰੀ ਫਾਈਲ ਬਣਾਈ ਬੈਠਾਈ ਬਾਈ ਅੱਛਾ ਕੋਈ ਐਵੇਂ ਜੀ ਤਾਂ ਹੀ ਕਿਸੇ ਨਾਲ ਲਾਗ ਡਾਟ ਨਹੀਂ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਪਹਿਲਾਂ ਵੀ ਗੱਲਬਾਤ ਹੋਈ ਨਾ ਨਾ ਜੀ ਬਾਈ ਕਿਤੇ ਮੈਂ ਸਾਲ ਹੋ ਗਏ ਤੁਹਾਡੇ ਲੱਭ ਮਰ ਗਏ ਚਾਰ ਸਾਲ ਹੋ ਗਏ ਜੀ ਚਾਰ ਸਾਲ ਹੋ ਗਏ ਸੀ ਹਾਂਜੀ ਤੇ ਹੁਣ ਬੱਚੀ ਬੱਚੀ ਡੈੱਡ ਕਰਤੀ ਬਾਈ ਮਰ ਗਈ ਬਾਈ ਅੱਛਾ ਡੇਢ ਸਾਲ ਦੀ ਸੀਗੀ ਪਹਿਲਾਂ ਕੋਈ ਧਮਕੀਆਂ ਧੋਕੀਆਂ ਨਾ ਬਾਈ ਕੋਈ ਵੀ ਨਹੀਂ ਆ ਕਿਸੇ ਦੇ ਮੱਥੇ ਹੀ ਨਹੀਂ ਲੱਗੇ ਜੇ ਧਮਕੀ ਦੇ ਤਾਂ ਦਵੇ ਜੇ ਕੋਈ ਦੇ ਮੱਥੇ ਲੱਗੀ ਹੈ ਅੱਛਾ ਤੁਸੀਂ ਇੱਕੋ ਪਿੰਡ ਚ ਮੈਰਿਜ ਕਰਾਈ ਸੀ ਹਾਂਜੀ ਬਾਈ अच्छा विकास ਦਾ ਰੌਲਾ ਸੀ ਜਾਂ ਕੀ ਸੀਗਾ ਕੋਈ ਵੀ ਨਹੀਂ ਸੀ ਕੋਈ ਗੱਲ ਬਾਤ ਹੀ ਨਹੀਂ ਸੀ ਬਾਈ ਸੀ ਫਿਰ 4 ਸਾਲ ਬਾਅਦ ਇਹ ਹਾਲਾਤ ਕਿਉਂ ਬਣੇ ਬਾਈ ਸਾਨੂੰ ਕਾਹਬ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ ਬਠਿੰਡਾ ਦੇ ਪਿੰਡ ਵਿਰਕਲਾ ਵਿੱਚ ਸੋਮਵਾਰ ਨੂੰ ਰੂ ਕੰਬਾਉ ਘਟਨਾ ਸਾਹਮਣੇ ਆਈ ਜਿੱਤੇ ਪਿੰਡ ਵਿੱਚ ਲੰਮੇ ਰਿਸ ਕਰਵਾਉਣ ਵਾਲੀ ਇੱਕ ਕੁੜੀ ਅਤੇ ਉਸ ਦੀ ਛੋਟੀ ਧੀ ਦਾ ਉਸਦੇ ਆਪਣੇ ਹੀ ਪਿਤਾ ਤੇ ਭਰਾ ਵੱਲੋਂ ਕਹੀਂ ਮਾਰਗ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਕੁੜੀ ਨੇ ਕਰੀਬ 3-4 ਸਾਲ ਪਹਿਲਾਂ ਹੀ ਪਿੰਡ ਵਿਰਕਲਾਂ ਦੇ ਇੱਕ ਨੌਜਵਾਨ ਨਾਲ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ। ਪਰਿਵਾਰ ਵੱਲੋਂ ਇਸ ਵਿਆਹ ਦਾ ਵਿਰੋਧ ਕੀਤਾ ਗਿਆ ਸੀ ਤੇ ਲੰਬੇ ਸਮੇਂ ਤੋਂ ਘਰੇਲੂ ਕਲੇਸ਼ ਚੱਲ ਰਿਹਾ ਸੀ। ਹਾਦਸੇ ਦੇ ਦਿਨ ਕੁੜੀ ਆਪਣੀ ਮਾਸੂਮ ਧੀ ਨਾਲ ਦਵਾਈ ਲੈਣ ਲਈ ਨਿਕਲੀ ਸੀ। ਬਾਈ ਮੇਰਾ ਨਾਮ ਰਵੀ ਹੈ ਵਰਕ ਕੋਲ ਪੈਂਦਾ ਮੇਰਾ ਅੱਛਾ ਕੈਪੀਟਲ ਚ ਕੈਸ਼ ਵਾਂ ਚਲਾਉਣਾ ਮੈਂ ਅੱਛਾ ਧੀਏ ਮੈਂ ਤੜਕੇ ਕੰਮ ਤੇ ਆ ਕੁੜੀ ਨੂੰ ਜਖਾਮ ਸੀ ਗੋਸ਼ੀ ਦੇ ਦਵਾਈ ਲੈਣ ਗਏ ਆ ਅੱਛਾ ਜੀ ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ ਡੈਡੀ ਵੇਲੇ ਨੂੰ ਛੜਾ ਤੇ ਇਹ ਅੰਦਰ ਸੀਗੇ ਅੱਛਾ ਤੇ ਯਾਰ ਬਾਈ ਮੈਂ ਕਿਨੇ ਮਾਰਿਆ ਕਿਨੇ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਮਾਰਿਆ ਕਿਉਂ ਪਤਾ ਨਹੀਂ ਜੀ ਕੋਈ ਕਹਦੇ ਕੋਈ ਚੰਗਾ ਨਹੀਂ ਆਖਿਆ ਕੋਈ ਮਾੜਾ ਨਹੀਂ ਆਖਿਆ ਜੀ ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ ਅੱਛਾ ਮੈਂ ਤੜਕੇ ਨਿਕਲਣਾ ਹਾਂ ਅੱਥੇ 7 ਵਜੇ ਕੰ ਕੀਦਾ ਕੀ ਕੀਤਾ ਕਿਦਾ ਕਤਲ ਕੀਤਾਗਾ ਮੇਰੇ ਘਰ ਵਾਲੀ ਜਸ਼ਮਨਦੀਪ ਕੌਰ ਮੇਰੀ ਗੁੜੀ ਹੈ ਕਮਨੂਰ ਸ਼ਰਮਾ ਜੀ ਤੇ ਮੇਰੇ ਡੈਡੀ ਨੂੰ ਕਈ ਮਿਲ ਕੇ ਪਏ ਸੀ ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ ਉਹਨਾਂ ਨੇ ਛੜਾਤਾ ਜੀ ਅੱਛਾ ਤੁਹਾਡੀ ਲਵ ਮੈਰਿਜ ਸੀਗੀ ਹਾਂਜੀ ਬਾਈ ਲਵ ਮੈਰਿਜ ਪੰਜ ਸਾਲ ਹੋ ਗਏ ਸੀਗੇ ਜੀ ਚਾਰ ਸਾਲੀ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ ਲੜਕੀ ਦੇ ਪਿਤਾ ਜੀ ਤੇ ਨਾਲ ਕੌਣ ਸੀਗਾ ਉਹਨਾਂ ਦਾ ਮੁੰਡਾ ਭਰਮਪਾਲੀ ਕੀ ਮੰਨ ਕਰਦੇ ਹੋ ਹੁਣ ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ ਮੇਰੀ ਕੋਈ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ ਮੈਨੂੰ ਇਹ ਜਾਉਂਦੇ ਕਰ ਦਾਨ ਮੈਨੂੰ ਕੋਈ ਨਹੀਂ ਚਾਹੀਦਾ ਮੈਂ ਬਾਹਰ ਜਾਣਾ ਸੀ ਮੈਂ ਸਾਰੀ ਫਾਈਲ ਬਣਾਈ ਬੈਠਾਈ ਬਾਈ ਅੱਛਾ ਕੋਈ ਐਵੇਂ ਜੀ ਕਿਤਾ ਹੀ ਕਿਸੇ ਨਾਲ ਲਾਗਡਾਟ ਨਹੀਂ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਪਹਿਲਾਂ ਵੀ ਗੱਲਬਾਤ ਹੋਈ ਨਾ ਨਾ ਜੀ ਬਾਈ ਕਿਤੇ ਮੈਂ ਕਿੰਨੇ ਸਾਲ ਹੋ ਗਏ ਤੁਹਾਡੇ ਰੱਬ ਮਰ ਗਏ 4 ਸਾਲ ਹੋ ਗਏ ਜੀ 4 ਸਾਲ ਹੋ ਗਏ ਸੀ ਹਾਂਜੀ ਤੇ ਹੁਣ ਬੱਚੀ ਬੱਚੀ ਡੈੱਡ ਕਰਤੀ ਬਾਈ ਮਰ ਗਈ ਬਾਈ ਅੱਛਾ 1.5 ਸਾਲ ਦੀ ਸੀਗੀ ਪਹਿਲਾਂ ਕੋਈ ਧਮਕੀਆਂ ਧੂਕੀਆਂ ਨਾ ਬਾਈ ਕੋਈ ਵੀ ਨਹੀਂ ਹੈ ਕਿਸੇ ਦੇ ਮੱਥੇ ਹੀ ਨਹੀਂ ਲੱਗੇ ਜੇ ਧਮਕੀ ਤਾਂ ਦਵੇ ਜੇ ਕੋਈ ਦੇ ਮੱਥੇ ਲੱਗੀ ਹੈ ਅੱਛਾ ਤੁਸੀਂ ਇੱਕੋ ਪਿੰਡ ਚ ਮੈਰਿਜ ਕਰਾਈ ਸੀ ਹਾਂਜੀ ਬਾਈ अच्छा कोई गास्ता रौला ਸੀ ਜਾਂ ਕੀ ਸੀ ਆ ਕੋਈ ਵੀ ਨਹੀਂ ਸੀ ਕੋਈ ਗੱਲ ਬਾਤ ਹੀ ਨਹੀਂ ਸੀ ਬਾਈ ਸੀ ਫਿਰ 4 ਸਾਲ ਬਾਅਦ ਇਹ ਹਾਲਾਤ ਕਿਉਂ ਬਣੇ ਬਾਈ ਸਾਨੂੰ ਕਾਹਬ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ